ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web T V ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਬੇਰੋਜ਼ਗਾਰੀ ਦੀ ਇੱਕ ਹੈਰਾਨ ਕਰਦੀ ਤਸਵੀਰ ਜੋ ਹੈ ਉਹ ਸਾਹਮਣੇ ਆ ਰਹੀ ਹੈ। ਕੁਝ ਨੌਕਰੀਆਂ ਦੇ ਲਈ ਜੋ ਹੈ ਹਜ਼ਾਰਾਂ ਲੋਕਾਂ ਦੀ ਭੀੜ ਇੰਟਰਵਿਊ ਦੇਣ ਦੇ ਲਈ ਇਕੱਠੀ ਹੋ ਜਾਂਦੀ ਹੈ। ਦਰਅਸਲ Air India Airport Services Limited ਨੇ ਲੋਡਰ ਸਟਾਫ ਦੀਆਂ ਛੇ ਸੌ ਅਸਾਮੀਆਂ ਲਈ ਇੱਕ ਵਾਕ ਇਨ ਇੰਟਰਵਿਊ ਦੀ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਤੇ ਇਸ ਲਈ ਦੂਰ ਦੂਰ ਤੋਂ ਲੋਕ ਆ ਜਾਂਦੇ ਨੇ ਤੇ ਇੱਥੇ ਪੱਚੀ ਹਜ਼ਾਰ ਲੋਕ ਜੋ ਹੈ ਨੌਕਰੀ ਲੈਣ ਦੇ ਲਈ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਸਥਿਤੀ ਕਾਬੂ ਤੋਂ ਬਾਹਰ ਹੁੰਦੀ ਦੇਖ ਕੇ ਜਿਹੜਾ ਇਹਨਾਂ ਲੋਕਾਂ ਨੂੰ ਸਿਰਫ ਆਪਣੇ ਰਿਜ਼ਿਊਮੇ ਜਮ੍ਹਾਂ ਕਰਵਾ ਕੇ ਜੋ ਹੈ ਵਾਪਸ ਭੇਜਣ ਦੇ ਲਈ ਕਹਿ ਦਿੱਤਾ ਜਾਂਦਾ ਹੈ। ਦੱਸੇ ਕਿ ਏਅਰ ਇੰਡੀਆ ਦੇ ਕਰਮਚਾਰੀਆਂ ਨੂੰ ਲੋਕਾਂ ਦੀ ਇੰਨੀ ਵੱਡੀ ਭੀੜ ਨੂੰ ਸੰਭਾਲਣਾ ਵੀ ਔਖਾ ਹੋ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਇਸ ਦਾ ਵੀਡੀਓ ਹੁਣ ਪੂਰੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਤੇ ਹੁਣ ਇਸ ਨੂੰ ਲੈ ਕੇ ਸਿਆਸਤ ਵੀ ਜੋ ਹੈ ਤੇਜ਼ ਹੋ ਗਈ ਹੈ। ਮੁੰਬਈ ਹਵਾਈ ਅੱਡੇ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਦ੍ਰਿਸ਼ ਤੁਸੀਂ ਵੇਖ ਸਕਦੇ ਹੋਵੋਗੇ ਕਿ ਦੇਸ਼ ਦੇ ਵਿੱਚ ਬੇਰੋਜ਼ਗਾਰੀ ਦੀ ਸਥਿਤੀ ਦਰਸਾ ਰਹੀ ਹੈ ਇਹ ਵੀਡੀਓਜ਼। ਤਾਂ ਵਾਇਰਲ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਹਜ਼ਾਰਾਂ ਲੋਕ ਨੌਕਰੀ ਲਈ ਮੁੰਬਈ ਏਅਰਪੋਰਟ ਉੱਤੇ ਏਅਰ ਇੰਡੀਆ ਦੇ ਫਾਰਮ ਕਾਊਂਟਰ ਤੇ ਪਹੁੰਚਣ ਦੇ ਲਈ ਜੋ ਹੈ ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਕਰਦੇ ਨਜ਼ਰ ਆਉਂਦੇ ਨੇ। ਵੀਡੀਓ ਦੇ ਵਿੱਚ ਜੋ ਹੈ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਲੋਕ ਨੌਕਰੀ ਦੇ ਲਈ ਬੇਤਾਬ ਨੇ। ਹਾਲਾਤ ਇੰਨੇ ਖਰਾਬ ਹੋ ਗਏ ਜਾਂਦੇ ਨੇ ਕਿ ਕਈਆਂ ਨੂੰ ਬਿਨਾਂ ਖਾਣ ਪੀਣ ਤੋਂ ਘੰਟਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ, ਜਿਸ ਕਾਰਨ ਕਈ ਲੋਕਾਂ ਦੀ ਉੱਥੇ ਸਿਹਤ ਵੀ ਵਿਗੜ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਜਦੋਂ ਭੀੜ ਕੰਟਰੋਲ ਦੇ ਵਿੱਚ ਨਹੀਂ ਰਹੀ ਤਾਂ ਸਾਰੇ ਲੋਕਾਂ ਨੂੰ ਫਿਰ ਆਪਣੇ ਜਿਹੜੇ ਰਿਜ਼ਿਊਮੇ ਸੀਗੇ ਉੱਥੇ ਜਮ੍ਹਾਂ ਕਰਵਾਉਣ ਦੇ ਲਈ ਕਹਿ ਦਿੱਤਾ ਜਾਂਦਾ ਤੇ ਉਹਨਾਂ ਨੂੰ ਵਾਪਸ ਭੇਜਿਆ ਜਾਂਦਾ ਹੈ। ਰਸਮੀ ਨੋਟੀਫਿਕੇਸ਼ਨ ਜੋ ਹੈ ਉਸ ਦੇ ਅਨੁਸਾਰ ਵੱਖ-ਵੱਖ ਅਸਾਮੀਆਂ ਦੇ ਲਈ ਵਾਕ ਇਨ ਇੰਟਰਵਿਊ ਬਾਰਾਂ ਜੁਲਾਈ ਤੋਂ ਸੋਲਾਂ ਜੁਲਾਈ ਤੱਕ ਹੋਏ ਸੀਗੇ। ਸੋ ਜਿਸ ਦੇ ਚੱਲਦਿਆਂ ਕੱਲ ਮੁੰਬਈ ਏਅਰਪੋਰਟ ਤੇ ਹਜ਼ਾਰਾਂ ਦੀ ਭੀੜ ਇਕੱਠੀ ਹੋ ਗਈ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਏਅਰ ਇੰਡੀਆ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਭਰਤੀ ਦੀ ਜਾਣਕਾਰੀ ਦਿੱਤੀ ਸੀ, ਜਿਸ ਤੋਂ ਬਾਅਦ ਇਸ ਭਰਤੀ ਦੇ ਵਿੱਚ ਹਿੱਸਾ ਲੈਣ ਲਈ ਮੁੰਬਈ ਦੇ ਨਾਲ-ਨਾਲ ਮਹਾਰਾਸ਼ਟਰ ਦੇ ਵੱਖ-ਵੱਖ ਹਿੱਸਿਆਂ ਤੋਂ ਲੋਕ ਬੱਸ, ਟ੍ਰੇਨ ਅਤੇ ਮੈਟਰੋ ਰਾਹੀਂ ਸਵੇਰ ਤੋਂ ਹੀ ਹਵਾਈ ਅੱਡੇ ਤੇ ਪਹੁੰਚ ਗਏ। ਦਰਅਸਲ ਦੱਸੇ ਕਿ Air India Airport Services Limited ਨੇ ਲੋਡਰ ਸਟਾਫ ਦੀਆਂ ਛੇ ਸੌ ਅਸਾਮੀਆਂ ਲਈ ਵਾਕ ਇਨ ਇੰਟਰਵਿਊ ਕੀਤਾ ਸੀਗਾ। ਏਅਰਪੋਰਟ ਲੋਡਰ ਦਾ ਕੰਮ ਏਅਰਕ੍ਰਾਫਟ ਨੂੰ ਲੋਡ ਅਤੇ ਅਨਲੋਡ ਕਰਨਾ ਅਤੇ ਫਿਰ ਬੈਗੇਜ ਬੈਲਟਾਂ ਅਤੇ ਰੈਪ ਜਿਹੜੇ ਟੈਂਕਰ ਨੇ ਉਹਨਾਂ ਨੂੰ ਜਿਹੜਾ ਚਲਾਉਣਾ ਹੁੰਦਾ ਹੈ ਤੇ ਹਰੇਕ ਜਹਾਜ਼ ਨੂੰ ਸਮਾਨ, ਮਾਲ ਅਤੇ ਖਾਣ ਪੀਣ ਦੀਆਂ ਚੀਜ਼ਾਂ ਨੂੰ ਸੰਭਾਲਣ ਦੇ ਲਈ ਘੱਟੋ ਘੱਟ ਪੰਜ ਲੋਡਰਾਂ ਦੀ ਲੋੜ ਹੁੰਦੀ ਹੈ। ਸੋ ਏਅਰਪੋਰਟ ਲੋਡਰ ਦੀ ਜੋ ਹੈ ਤਨਖਾਹ ਦੀ ਗੱਲ ਕੀਤੀ ਜਾਵੇ, ਜਿਸ ਦੇ ਲਈ ਇਹ ਸਾਰੇ ਲੋਕ ਪੱਚੀ ਹਜ਼ਾਰ ਲੋਕ ਇਕੱਠੇ ਹੋ ਗਏ ਸੀਗੇ, ਉਹਨਾਂ ਦੀ ਤਨਖਾਹ ਜੋ ਹੈ ਵੀਹ ਹਜ਼ਾਰ ਰੁਪਏ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਮਹੀਨਾ ਹੁੰਦੀ ਹੈ, ਪਰ ਅਗਰ ਓਵਰ ਟਾਈਮ ਕੀਤਾ ਹੋਵੇ ਤਾਂ ਤੀਹ ਹਜ਼ਾਰ ਦੇ ਲਗਭਗ ਜੋ ਹੈ ਪੈਸੇ ਬਣ ਜਾਂਦੇ ਨੇ। ਸੋ ਇਸ ਨੌਕਰੀ ਦੇ ਲਈ ਜੋ ਹੈ ਵਿੱਦਿਅਕ ਯੋਗਤਾ ਦੀ ਵੀ ਜ਼ਿਆਦਾ ਲੋੜ ਨਹੀਂ ਹੁੰਦੀ, ਉਮੀਦਵਾਰ ਦਾ ਬਸ ਸਰੀਰਕ ਤੌਰ ਤੇ ਜੋ ਹੈ ਮਜ਼ਬੂਤ ਹੋਣਾ ਜ਼ਰੂਰੀ ਹੁੰਦਾ ਹੈ। ਤੇ ਇਸੇ ਨੌਕਰੀ ਦੇ ਲਈ ਜੋ ਹੈ ਇਸੇ ਨੌਕਰੀ ਨੂੰ ਲੈਣ ਦੇ ਲਈ ਮੁੰਬਈ ਏਅਰਪੋਰਟ ਤੇ ਕੱਲ ਪੱਚੀ ਹਜ਼ਾਰ ਲੋਕ ਜੋ ਹੈ ਇਕੱਠੇ ਹੋ ਜਾਂਦੇ ਨੇ। ਸਿਰਫ ਛੇ ਸੌ ਅਸਾਮੀਆਂ ਸੀਗੀਆਂ, ਲੇਕਿਨ ਉਸ ਤੋਂ ਬਾਅਦ ਇਹ ਲੋਕ ਪੱਚੀ ਹਜ਼ਾਰ ਉੱਥੇ ਇਕੱਠੇ ਹੋ ਜਾਂਦੇ ਨੇ ਤੇ ਇੱਥੇ ਹੁਣ ਵਿਰੋਧੀ ਵੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਮੁੰਬਈ ਕਾਂਗਰਸ ਦੀ ਸੂਬਾ ਪ੍ਰਧਾਨ ਨੇ ਜੋ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਇਸ ਵੀਡੀਓ ਨੂੰ ਟਵੀਟ ਕੀਤਾ ਤੇ ਲਿਖਿਆ ਕਿ ਪੱਚੀ ਹਜ਼ਾਰ ਤੋਂ ਵੱਧ ਲੋਕਾਂ ਨੇ ਸਿਰਫ ਛੇ ਸੌ ਅਸਾਮੀਆਂ ਲਈ ਅਪਲਾਈ ਕਰ ਦਿੱਤਾ। ਏਅਰ ਇੰਡੀਆ ਦੇ ਕਰਮਚਾਰੀ ਭੀੜ ਨੂੰ ਸੰਭਾਲਣ ਦੇ ਯੋਗ ਨਹੀਂ ਸੀਗੇ ਤੇ ਭੋਜਨ ਅਤੇ ਪਾਣੀ ਤੋਂ ਬਿਨਾਂ ਵੀ ਇਹਨਾਂ ਲੋਕਾਂ ਦੀ ਹਾਲਤ ਖਰਾਬ ਸੀਗੀ। ਤਾਂ ਪਿਛਲੇ ਦਸ ਸਾਲਾਂ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ ਹਨ। ਇਹ ਜੋ ਹੈ ਰੂਸ ਅਤੇ ਇਜ਼ਰਾਈਲ ਦੇ ਯੁੱਧ ਖੇਤਰਾਂ ਦੇ ਵਿੱਚ ਵੀ ਜਿਹੜੇ ਲੋਕ ਨੇ ਉਹ ਨੌਕਰੀਆਂ ਲੈਣ ਦੇ ਲਈ ਮਜਬੂਰ ਹੋ ਗਏ ਨੇ। ਸੋ ਇਹ ਜੋ ਹੈ ਟਵੀਟ ਕੀਤਾ ਜਾਂਦਾ ਉੱਥੇ ਮਹਾਰਾਸ਼ਟਰ ਦੇ ਕਾਂਗਰਸ ਪ੍ਰਧਾਨ ਦੇ ਵੱਲੋਂ। ਸੋ ਦੱਸ ਕਿ ਇਸ ਘਟਨਾ ਤੋਂ ਬਾਅਦ ਬੇਰੁਜ਼ਗਾਰੀ ਨੂੰ ਲੈ ਕੇ ਹੁਣ ਕਾਫੀ ਸਵਾਲ ਉੱਠ ਰਹੇ ਨੇ ਤੇ ਸਿਆਸਤ ਵੀ ਗਰਮਾ ਚੁੱਕੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਵੀਡੀਓ ਜੋ ਸਾਹਮਣੇ ਆਈ ਹੈ ਸੋਸ਼ਲ ਮੀਡੀਆ ਤੇ ਪੂਰੀ ਤਰੀਕੇ ਦੇ ਨਾਲ ਵਾਇਰਲ ਹੋ ਰਹੀ ਹੈ। ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਹ ਨੌਜਵਾਨ ਹੈ ਉਹ ਨਜ਼ਰ ਆ ਰਹੇ ਨੇ ਤੇ ਉਸ ਤੋਂ ਬਾਅਦ ਹੁਣ ਹੰਗਾਮਾ ਜੋ ਹੈ ਸਿਆਸਤ ਦੇ ਵਿੱਚ ਵੀ ਸ਼ੁਰੂ ਹੋ ਚੁੱਕਾ ਹੈ। ਇਸ ਤੋਂ ਬਾਅਦ ਹੁਣ ਕਿਹੜੀ ਅਪਡੇਟ ਜੋ ਹੈ ਇਸ ਨੂੰ ਲੈ ਕੇ ਸਾਹਮਣੇ ਆਉਂਦੀ ਹੈ ਉਸ ਨੂੰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit Web ਟੀਵੀ।